ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੀਕੇ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਬਾਈ ਕੇਵਲ ਸਿੰਘ ਕੋਲ ਆ ਚੁੱਕੇ ਜੀ ਤੇ ਦੋ ਪਸ਼ੂ ਆ ਜੀ ਪੂਰੇ ਕੁਆਲਿਟੀ ਦੇ। ਤੇ ਆਓ ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲਦਾ ਕੰਮ?
ਵਧੀਆ, ਠੀਕ ਠਾਕ ਜੀ। ਹਾਂਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਅੱਜ ਦੋ ਹੀ ਹੈ ਜੀ, ਅੱਜ ਫਿਰ ਗਾਂ ਵਾਲੇ ਪਾਸੇ ਗੱਭਣ ਸੂਈ ਹੈ ਜੀ।
ਦੋ ਹੀ ਆ ਜੀ। ਗੱਭਣ ਆ ਜੀ।
ਵਾਹ, ਬਹੁਤ ਚੰਗੀ ਵੈੜ ਆ ਜੀ।
ਦੂਜਾ ਸੂਆ ਜੇ, ਪਹਿਲੇ ਸੂਏ ਦਾ ਸਤਾਈ ਅਠਾਈ ਕਿਲੋ ਦਾ ਰਿਕਾਰਡ ਆ, ਸਤਾਈ ਅਠਾਈ ਕਿਲੋ ਦਾ।
ਅੱਛਾ, ਸਤਾਈ ਅਠਾਈ ਕਿਲੋ ਲਗਾ ਲਾ।
ਐਰਕਾ ਉਮੀਦ ਆ ਵੀ ਤੀਹ ਭਰੂਗੀ।
ਵੈੜ ਹੀ ਬਹੁਤ ਵੱਡੀ ਹੈ ਜੀ।
ਵੈੜ ਬਹੁਤ ਟੌਪ ਦੀ ਹੈ ਜੀ।
ਖੋਲੀ ਬਾਈ ਜੀ ਫਿਰ।
ਖੋਲੀਏ ਜੀ।
ਲਓ ਜੀ ਵੇਖੋ, ਆਹ ਦੇਖੋ ਦੂਜਾ ਸੂਆ ਵੈੜ। ਹੁਣ ਆਹ ਵੀ ਆਈਡੀਆ ਲਾ ਲਓ ਫਿਰ ਦੁੱਧ ਕੋਣ ਕਿੰਨਾ ਕਰਨਾ। ਵੇਖੋ,
ਥਣ ਵੀ ਵੇਖੋ ਕਰੇ ਟੌਪ ਦਾ,
ਵਾਹ, ਵੈੜ ਹੀ ਬੜੀ ਜ਼ਬਰਦਸਤ ਹੈ ਜੀ। ਨਹੀਂ ਜਿੱਡੀ ਵੇਲ, ਜਿੱਡਾ ਕੱਦ ਕਾਠ ਉੱਡਾ ਹੀ ਲੇਵਾ।
ਪੂਰੀ ਵੱਡੀ ਜੀ।
ਨਹੀਂ, ਬਹੁਤ ਚੰਗੀ ਵੈੜ ਹੈ ਜੀ। ਕੇਵਲ ਸਿੰਘ ਕਿਹੜੇ ਇਲਾਕੇ ਲਈ ਇੱਧਰੋਂ ਹੀ?
ਇਧਰੋਂ ਲਈਏ ਜੀ।
ਵੈੜ ਹੀ ਬੜੀ ਜ਼ਬਰਦਸਤ ਹੈ ਜੀ। ਬਸ ਠੀਕ ਹੈ, ਲੈ ਜਾਓ ਇਹ ਦੋ ਚਾਰ ਦਿਨ ਹਨਾ।
ਲੈ ਜੀ, ਤਿਆਰ ਹੀ ਆ, ਉਦਾਂ ਸੂ ਵੀ ਸਕਦੀ ਹੈ ਜੀ।
ਹੂੰ, ਸੋ ਵੀ ਸਕਦੀ, ਸਹੀ ਗੱਲ ਆ ਜੀ।
ਹਾਂਜੀ, ਤਿਆਰ ਆ, ਬਾਕੀ ਸੋਹਣੀ ਬਣੀ ਹੈ।
ਹੂੰ ਹੂੰ ਬਿਲਕੁਲ ਭਾਜੀ।
ਇਹਨੂੰ ਆਂਦੇ ਸੰਦੀਪ ਭਾਈ ਮੀਟਰ ਦਾ ਲੇਵਾ ਹੈ ਤੇ ਨਹੀਂ ਮੈਂ ਥੱਬੇ ਵਾਲਾ ਕਹਿ ਦਿੰਦੇ, ਇਹ ਏਦਾਂ ਥੱਬੇ ਜਿਹਾ ਹੁੰਦਾ ਜੀ।
ਬਾਕੀ ਮੀਟਰ ਲੈ ਭਾਈ ਆ, ਬਿਲਕੁਲ ਸਹੀ ਗੱਲ। ਨਹੀਂ ਨਹੀਂ, ਬਿਲਕੁਲ ਐਂ ਹੀ ਆ।
ਤੇ ਥਣ ਵੀ ਕੁੜੀਆ ਕਮਾਲ ਦਾ,
ਨਹੀਂ ਕਥਾਨ ਮੀਟਰ ਦਾ ਸੁੰਬਾ ਉਹ ਉਹੀ ਚੀਜ਼ ਆ।
ਸੁੰਬਾ ਥਣ।
ਕੇਵਲ ਸਿੰਘ ਰੇਟ ਬਿਲਕੁਲ ਜਾਇਜ਼ ਜੀ।
ਰੇਟ ਜਾਇਜ਼ ਹੀ ਆ ਬਾਈ, ਅੱਗੇ ਵੀ ਜਾਇਜ਼ ਹੀ ਹੁੰਦਾ ਆਪਣਾ ਰੇਟ।
ਹਾਂਜੀ, ਜਾਇਜ਼ ਹੁੰਦਾ
ਜਿਹੜੇ ਕਰ ਦੇਣਾ ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਗਿਆ ਬਿਲਕੁਲ ਮੇਲਾ, ਵਾਕਈ ਸਹੀ ਗੱਲ ਆ।
ਮੇਲਾ ਹੀ ਲੁੱਟਣ ਵਾਲੀ ਗੱਲ ਆ। ਮੁੱਲ ਵੀਰ ਜੀ ਇਹਦਾ ਕਰਦੇ ਜੇ ਪਝੱਤਰ, ਸੱਤਰ ਦੀ ਦੇ ਦਈਏ।
ਹਾਂਜੀ, ਜਾਣ ਦੋ ਹੋਰ ਇੱਕੋ ਹੀ ਆਪੀ ਕਰ ਦੋ, ਪੰਜ ਹੀ ਜਾਣ ਦੋ,
ਕਿੰਨੇ ਜਾਣ ਦੀਏ? ਤੁਸੀਂ ਜਿੰਨੇ ਕਹੋ ਕਰਦੇ, ਪੰਜ ਜ਼ਿਆਦਾ ਹੋਣਾ ਜੀ।
ਜਾਣ ਦੋ ਪੈਂਹਠ ਹਜ਼ਾਰ ਦੇ।
ਜਾਣ ਦੋ ਵਾਰ ਜਿਹਨੇ ਮੇਲਾ ਲੁੱਟ ਲਿਆ ਲੁੱਟ ਲਿਆ, ਭਾ ਨਹੀਂ ਕਿਤੇ ਲੱਭਣਾ।
ਨਹੀਂ ਬਿਲਕੁਲ ਸਹੀ। ਨਹੀਂ ਵੈੜ ਬਹੁਤ ਚੰਗੀ ਆ। ਜੈ ਜੀ ਜੈ ਜੀ ਭਾਜੀ ਵੈੜ।
ਲੋਕੀ ਲੱਖ ਲੱਖ ਨੱਬੇ ਨੱਬੇ ਹਜ਼ਾਰ ਮੁੱਲ ਕਰਦੇ ਡੰਗਰਾਂ ਦਾ।
ਹਾਂ ਬਿਲਕੁਲ। ਇਹ ਗੱਭਣ ਸੂਈ ਹੈ ਜੀ।
ਮਹੀਂ ਸੂਈ ਹੈ ਜੀ।
ਦੁੱਧ ਕਿੰਨਾ?
ਦੁੱਧ ਬਾਈ ਇਹਦੇ ਕੋਲ ਬਾਰਾਂ ਲੀਟਰ।
ਅੱਛਾ, ਬਾਰਾਂ ਕਿਲੋ ਤਾਂ ਹੈਗਾ।
ਹਾਂਜੀ, ਭਾਵੇਂ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ, ਤਸੱਲੀ ਕਰਾ ਕੇ ਲਵਾਂਗੇ ਪੂਰੀ।
ਧਾਰਾਂ ਧੁਰਾਂ ਬਰੋਬਰ ਹੋਣਗੇ ਜੀ।
ਓਕੇ ਵੀਰ ਜੀ।
ਲੋ ਵੇਖੋ ਜੀ, ਬਾਰਾਂ ਕਿਲੋ ਤਿਆਰ ਆ। ਤੇ ਆਹ ਵੇਖੋ, ਆਹ ਬੱਚਾ ਹੋਊਗਾ ਹਨਾ ਜੀ।
ਆਹ ਬੱਚਾ
ਆਹ ਵੇਖੋ, ਲੋ ਦੇਖੋ ਜੀ, ਚੁਆ ਚੂ ਬਿਲਕੁਲ ਵਧੀਆ ਜੀ।
ਪੂਰਾ ਓਕੇ ਜੀ।
ਮੈਂ ਵੀ ਚੰਗੀ ਆ। ਬਸ ਠੀਕ ਆ, ਆ ਜਾਓ ਜੀ। ਲੈ ਠੀਕ ਆ, ਮੱਝ ਵੀ ਚੰਗੀ, ਪੱਲੇ ਭਾਰੇ ਦੀ ਮੈਂ ਹੁਣ ਵੇਖੋ। ਲੈ ਲੈ ਚੱਲੋ ਜੀ।
ਹਾਂਜੀ, ਕਿਹੋ ਜੀ ਫਿਰ?
ਤੁਸੀਂ ਦੱਸ ਦਿਓ, ਤੁਸੀਂ ਵੀਡੀਓ ਵਾਡੀਓ ਪਾਉਂਦੇ ਰਹਿੰਦੇ ਜੀ।
ਬਸ ਜਾਣ ਦੋ, ਇਹ ਵੀ ਜਾਇਜ਼ ਹੀ ਜਾਣ, ਜਿਵੇਂ ਗਾਲਾਂ ਕਿਤੋਂ ਮੈਂ ਨਾ ਕਰ ਦਊ।
ਇਹ ਕਦੀ ਕਦਾਈ ਲਿਆਈ ਦੀਆਂ ਵਾ, ਨਹੀਂ ਤਾਂ ਲਈ ਦੀ ਘੱਟ, ਨਹੀਂ ਤਾਂ ਲਈ ਦੀ ਘੱਟ ਆ।
ਹਾਂਜੀ ਹਾਂ,
ਗਾਂ ਗੂੰ ਦੇ ਜ਼ਿਆਦੇ ਫਰੀ ਨਹੀਂ।
ਦੱਸੋ।
ਨੱਬੇ ਦੀ ਦੇ ਦਈਏ,
ਕਰ ਦੋ ਛੋੜ ਖੋਲੀ,
ਨੱਬੇ ਦਾ ਪਚਾਸੀ ਜਾਣ ਦੀਏ,
ਤਿੰਨ ਹੀ ਛੱਡ ਦੋ,
ਪੰਜ ਹੀ ਜਾਣ ਦਿੰਦੇ, ਪੂਰੇ ਅੱਸੀ ਦੀ।
ਪੂਰੇ ਅੱਸੀ ਦੀ ਜਾਣ ਦੋ। ਠੀਕ ਠੀਕ ਹੈ, ਅਠੱਤਰ ਦੀ।
ਦੋ ਹੋਰ ਜਾਣ ਦੋ, ਅਠੱਤਰ ਦੀ। ਆ ਜਿਹੜੇ ਭਾਅ ਪਾਤੇ ਆ ਨਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਨਹੀਂ ਨਹੀਂ ਨਹੀਂ, ਠੀਕ ਆ, ਲੈ ਬਿਲ- ਬਿਲਕੁਲ ਨਹੀਂ ਲੈ ਜਾਣੇ ਬਾਈ ਜੀ, ਬਹੁਤ ਭਾਅ ਸੋਹਣਾ।
ਬੱਚੀ ਵੀ ਤੀਹ ਕਿਲੋ ਦੁੱਧ ਭਰੂਗੀ ਤੇ ਮਹੀਂ ਕੋਲ ਬਾਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂ,
ਦਸਾਂ ਦਿਨਾਂ ਦੀ ਮਹੀਂ ਸੂਈ, ਮਗਰ ਕੱਟਾ ਵਾ।
ਬਸ ਬਸ, ਠੀਕ ਹੈ ਜੀ, ਠੀਕ ਆ। ਬਾਕੀ ਮੇਰੇ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ।
ਬਾਰਾਂ ਕਿਲੋ ਦੁੱਧ।
ਆਓ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਮੈਂ ਨਾ ਤਸੱਲੀ ਕਰੋ ਆਪਣੀ, ਪੈਸੇ ਖਰਚਣੇ ਵੀਰ ਜੀ, ਭਾਵੇਂ ਦੋ ਡੰਗ ਚੋ ਸਾਡੇ ਘਰ, ਭਾਵੇਂ ਤਿੰਨ ਡੰਗ ਚੋ, ਕੋਈ ਨਾ ਨਹੀਂ ਚੋਣ ਤੋਂ, ਭਾਵੇਂ ਕੋਈ ਵੀਡੀਓ ਕਾਲ ਤੇ ਵੀਰ ਮੇਰਾ ਚਵਾ ਲੇ।
ਬਸ ਜੀ, ਬਸ ਬਸ, ਬਿਲਕੁਲ ਬਾਈ ਜੀ, ਬਿਲਕੁਲ। ਚਲੋ ਬੋਲੋ ਨੰਬਰ ਜੀ ਫਿਰ।
ਨੰਬਰ ਅਠਾਨਵੇਂ ਸੱਤ ਉਨਾਨਵੇਂ ਅਠੱਤੀ ਇੱਕ ਸਤਾਸੀ, ਅਠਾਨਵੇਂ ਸੱਤ ਉਨਾਨਵੇਂ ਅਠੱਤੀ ਇੱਕ ਸਤਾਸੀ।
ਹਾਂਜੀ, ਠੀਕ ਆ। ਪਿੰਡ ਮੀਕੇ,
ਪਿੰਡ ਮੀਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।